ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ
ਜਤਨ ਕਰੋ, ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ ਜਤਨ ਕਰੋ।
ਹਮ ਛੂਟੇ ਤੁਮ ਆਰਾਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ
ਜਤਨ ਕਰੋ, ਆਪਣੇ ਛੁਟਨ ਕੋ ਜਤਨ ਕਰੋ।
ਆਪਣੇ ਛੁਟਨ ਕੋ ਜਤਨ ਕਰੋ।
ਹਮ ਛੂਟੇ ਤੁਮ ਆਰਾਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਮਾਧਵੇ ਜਾਣਤ ਹੋ ਜੈਸੀ ਤੈਸੀ, ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ, ਅਬ ਕਹਾਂ ਕਰੋਗੇ ਐਸੀ। ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ ਜਤਨ ਕਰੋ।
ਹਮ ਛੂਟੇ ਤੁਮ ਆਰਾਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ।
ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਣੀ। ਰਾਂਧ ਕੀਓ ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਣੀ। ਰਾਂਧ ਕੀਓ ਬਹੁ ਬਾਣੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨਾ ਬਿਸਰਿਓ ਪਾਣੀ। ਤਉ ਨਾ ਬਿਸਰਿਓ ਪਾਣੀ। ਆਪਣੇ ਛੁਟਨ ਕੋ ਯਤਨ ਕਰੋ। ਆਪਣੇ ਛੁਟਨ ਕੋ ਯਤਨ ਕਰੋ। ਆਪਣੇ ਛੁਟਨ ਕੋ। ਹਮ ਛੂਟੇ ਤੁਮ ਆਰਾਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਆਪਨ ਬਾਪੈ ਨਾਹੀ ਕਿਸੀ ਕੋ, ਪਾਵਨ ਕੋ ਹਰ ਰਾਜਾ। ਪਾਵਨ ਕੋ ਹਰ ਰਾਜਾ। ਪਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ।
ਭਗਤ ਨਹੀਂ ਸੰਤਾਪਾ।
ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਭਗਤ
ਨਹੀਂ ਸੰਤਾਪਾ।
ਆਪਣੇ ਛੁਟਨ ਕੋ ਯਤਨ ਕਰੋ। ਆਪਣੇ ਛੁਟਨ ਕੋ ਯਤਨ ਕਰੋ।
ਹਮ
ਹਮ ਛੂਟੇ ਤੁਮ ਆਰਾਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ। ਕਹੈ ਰਵਿਦਾਸ ਭਗਤ ਇਕ ਬਾਟੀ, ਅਬ ਏਕਾ ਸਿਉ ਕਹੀਐ।
ਅਬ ਏਕਾ ਸਿਉ ਕਹੀਐ।
ਕਹਿ ਰਵਿਦਾਸ, ਕਹਿ ਰਵਿਦਾਸ, ਕਹਿ ਰਵਿਦਾਸ ਭਗਤ ਇਕ ਬਾਟੀ, ਅਬ ਇਹ ਕਾ ਸਿਉ ਕਹੀਐ।
ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ। ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਨੇ ਦੁਨੀਆ ਦੇ ਅੰਦਰ ਇੱਕ ਪ੍ਰੇਮ ਦਾ ਇਹੋ ਜਿਹਾ ਬੀਜ ਬੀਜਿਆ ਕਿ ਸੰਸਾਰ ਵਿੱਚ ਉਸ ਤੋਂ ਬਾਅਦ ਵੀ ਜਿੰਨੇ ਸਤਿਗੁਰੂ ਆਏ, ਉਹਨਾਂ ਨੇ ਪ੍ਰੇਮ ਨੂੰ ਉਭਾਰਨ ਦਾ ਯਤਨ ਕੀਤਾ, ਕਿਉਂਕਿ ਪ੍ਰੇਮ ਦੇ ਨਾਲ ਗੰਗਾ ਰਾਮ ਪੰਡਤ ਜੋ ਕਿ ਗੰਗਾ ਦਾ ਇਸ਼ਨਾਨ ਕਰਨ ਜਾ ਰਿਹਾ ਸੀ, ਤੇ ਉਹਨੇ ਆ ਕੇ ਕਾਂਚੀ ਵਿੱਚ ਚੌਂਕ ਦੇ ਵਿਚਾਲੇ ਬੈਠੇ ਸਤਿਗੁਰੂ ਜੀ ਕੋਲੋਂ ਆਪਣਾ ਜੋੜਾ ਗਠਵਾਇਆ। ਤੇ ਕਿਉਂਕਿ ਹੱਥ ਨਾਲ ਕਾਰ ਤੇ ਮਨ ਨਾਲ ਯਾਰ, ਸੁਣ ਯਾਰ ਹਮਾਰੇ ਸੱਜਣਾ ਜੀ, ਇੱਕ ਕਰੂੰ ਬੇਨਤੀ ਰਾਮ। ਗੁਰਬਾਣੀ ਵਿੱਚ ਲਿਖਿਆ, ਗੁਰੂ ਨਹੀਂ ਕਹਿੰਦਾ। ਇਸ ਕਰਕੇ ਹੱਥਾਂ ਨਾਲ ਕਾਰ ਮੇਰੇ ਸ਼ਹਿਨਸ਼ਾਹ ਕਰ ਰਹੇ ਨੇ ਤੇ ਮਨ ਉਸ ਨਿਰੰਕਾਰ ਨਾਲ ਜੁੜਿਆ ਹੋਇਆ। ਗੱਲ ਚੱਲ ਪਈ, ਕਹਿੰਦਾ ਪੰਡਤ ਜੀ ਕਿੱਥੇ ਚੱਲੇ ਹੋ? ਪੰਡਤ ਗੰਗਾ ਰਾਮ ਜੀ ਕਹਿਣ ਲੱਗੇ ਕਿ ਮੈਂ ਗੰਗਾ ਦਾ ਇਸ਼ਨਾਨ ਕਰਨ ਵਾਸਤੇ ਜਾ ਰਿਹਾ ਹਾਂ। ਉੱਥੇ ਜਾ ਕੇ ਗੰਗਾ ਮਈਆ ਤੋਂ ਇਸ਼ਨਾਨ ਕਰਕੇ ਚੌਂਕਾ ਦੇ ਕੇ ਕਾਰ ਕੱਢ ਕੇ ਤੇ ਫਿਰ ਬੈਠ ਕੇ ਹਵਨ ਕਰਾਂਗਾ, ਨਾਲੇ ਮੰਤਰ ਉਚਾਰ ਕੇ ਉਹਦਾ ਸਿਮਰਨ ਕਰਾਂਗਾ ਤੇ ਨਾਲੇ ਗੰਗਾ ਮਈਆ ਨੂੰ ਭੇਟਾ ਦੇ ਕੇ ਆਵਾਂਗੇ। ਇਹ ਸਾਡਾ ਤੇ ਸ਼ਬਦ ਹੀ ਭੇਟਾ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਕ ਕਸੀਰਾ ਆਪਣੀ ਖੀਸੇ ਵਿੱਚੋਂ ਕੱਢਿਆ, ਜੇਬ ਵਿੱਚੋਂ ਕੱਢਿਆ। ਕਹਿਣ ਲੱਗੇ ਕਿ ਪੰਡਤ ਜੀ, ਆਹ ਤੁਛ ਭੇਟਾ ਮੇਰੀ ਵੀ ਲੈ ਜਾਓ, ਇਹ ਵੀ ਗੰਗਾ ਮਈਆ ਨੂੰ ਦੇ ਦਿਓ, ਪਰ ਮੇਰੀ ਇੱਕ ਸ਼ਰਤ ਹੈ। ਕਹਿੰਦੇ ਕੀ? ਕਹਿੰਦੇ ਕਿ ਜੇ ਗੰਗਾ ਮਈਆ ਹੱਥ ਕੱਢ ਕੇ ਲਵੇ ਭੇਟਾ ਤਾਂ ਦਈਓ, ਨਹੀਂ ਤੇ ਭੇਟਾ ਵਾਪਸ ਲੈ ਆਇਓ। ਇਸ ਕਰਕੇ ਪੰਡਤ ਨੇ ਭੇਟਾ ਪਕੜ ਲਈ ਤੇ ਮਨ ਵਿੱਚ ਸੋਚਦਾ ਜਾਂਦਾ ਹੈ ਕਿ ਸਾਡੀ ਉਮਰ ਬੀਤ ਗਈ, ਮੰਤਰ ਪੜ੍ਹਦਿਆਂ, ਚੌਂਕਾ ਦਿੰਦਿਆਂ, ਹਵਨ ਕਰਦਿਆਂ, ਮੰਤਰ ਪੜ੍ਹਦਿਆਂ, ਤਿਲਕ ਲਾਉਂਦਿਆਂ, ਧੋਤੀ ਪਾਉਂਦਿਆਂ। ਤੇ ਕਹਿੰਦਾ ਇਹ ਕੈਸਾ ਸਾਧੂ ਹੈ, ਕਹਿੰਦਾ ਜੁੱਤੀਆਂ ਜੋੜੇ ਗੰਢਦਾ ਹੈ ਤੇ ਕਹਿੰਦਾ ਕਿ ਗੰਗਾ ਮਈਆ ਜੇ ਹੱਥ ਕੱਢ ਕੇ ਭੇਟਾ ਮੰਗੇ ਤੇ ਦਈਂ, ਨਹੀਂ ਤੇ ਦਵੀਂ ਨਾ। ਇਸ ਕਰਕੇ ਕੇਵਲ 2 ਮਿੰਟ ਦੀ ਗੱਲ ਹੈ। ਇਸ ਕਰਕੇ ਪੰਡਤ ਨਾਲੇ ਵਿਚਾਰਾਂ ਕਰਦਾ ਜਾਂਦਾ ਹੈ ਤੇ ਨਾਲੇ ਗੰਗਾ ਵੱਲ ਨੂੰ ਤੁਰਿਆ ਜਾਂਦਾ ਹੈ।
ਤੁਰਦਾ ਤੁਰਦਾ ਗੰਗਾ ਦੇ ਕੰਢੇ ਤੇ ਪਹੁੰਚਿਆ, ਇਸ਼ਨਾਨ ਕੀਤਾ, ਚੌਂਕਾ ਸੁੱਚਾ ਕੀਤਾ, ਉੱਤੇ ਬੈਠ ਗਿਆ, ਕਾਰ ਕੱਢੀ, ਮੰਤਰ ਪੜ੍ਹ ਕੇ, ਜਾਪ ਕਰਕੇ, ਸਿਮਰਨ ਕਰਕੇ, ਮੰਤਰਾਂ ਦਾ ਉਚਾਰਨ ਕਰਕੇ ਉੱਥੋਂ ਤੁਰਨ ਲੱਗਿਆ। ਪਰ ਇੱਕ ਤਾਂਘ ਵੱਜੀ ਕਿ ਰਵਿਦਾਸ ਸਤਿਗੁਰੂ ਮਹਾਰਾਜ ਜੀ ਨੇ ਮੈਨੂੰ ਇੱਕ ਭੇਟਾ ਦਿੱਤੀ ਸੀ ਤੇ ਕਹਿੰਦਾ ਸੀ ਗੰਗਾ ਹੱਥ ਕੱਢ ਕੇ ਲਵੇ ਤੇ ਭੇਟਾ ਦੇਣੀ ਹੈ, ਵੇਖੋ ਪਰਖ ਕੇ ਤਾਂ ਵੇਖੀਏ। ਤੇ ਸਤਿਗੁਰੂ ਜੀ ਨੇ ਕਿਹਾ ਸੀ ਕਿ ਦੋ ਤਿੰਨ ਆਵਾਜ਼ਾਂ ਮਾਰੀਂ ਮੇਰਾ ਨਾਮ ਲੈ ਕੇ, ਤੇ ਗੰਗਾ ਮਈਆ ਭੇਟਾ ਹੱਥ ਕੱਢ ਕੇ ਲਵੇਗੀ ਤੇ ਦਵੀਂ, ਨਹੀਂ ਤੇ ਦਵੀਂ ਨਾ। ਇਹਨੇ ਆਪਣੀ ਪੂਜਾ ਪਾਠ ਦਾ ਕੰਮ ਨਿਬੇੜਿਆ, ਆਵਾਜ਼ ਮਾਰੀ, ਗੰਗਾ ਮਈਆ ਤੇਰੇ ਦਾਸ ਨੇ ਭੇਟਾ ਭੇਜੀ ਹੈ, ਇਹਨੂੰ ਸਵੀਕਾਰ ਕਰ। ਤਿੰਨ ਵਾਰ ਆਵਾਜ਼ ਲਗਾਉਣ ਦੇ ਉਪਰੰਤ ਗੰਗਾ ਮਈਆ ਨੇ ਹੱਥ ਕੱਢਿਆ, ਭੇਟਾ ਪ੍ਰਵਾਨ ਕਰ ਲਈ। ਕਿਉਂਕਿ ਸਾਚ ਕਹੂੰ ਸੁਣ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਇਸ ਕਰਕੇ ਜਦੋਂ ਗੰਗਾ ਮਈਆ ਨੇ ਭੇਟਾ ਪ੍ਰੇਮ ਦੀ, ਕਿਉਂਕਿ ਸਾਰੀ ਗੱਲ ਪ੍ਰੇਮ ਦੀ ਹੈ, ਸਾਰੀ ਗੱਲ ਪਿਆਰ ਦੀ ਹੈ, ਪ੍ਰਵਾਨ ਕੀਤੀ ਤੇ ਬਦਲੇ ਵਿੱਚ ਕੰਗਣ ਦੇ ਦਿੱਤਾ। ਕਹਿੰਦੇ ਕਿ ਮੇਰੇ ਭਗਤ ਨੂੰ ਇਹ ਕੰਗਣ ਦੇ ਦੇਵੀਂ। ਹੁਣ ਸੋਹਣਾ ਕੰਗਣ ਵੇਖ ਕੇ, ਹੀਰਿਆਂ ਜੜਿਆ ਕੰਗਣ ਵੇਖ ਕੇ ਪੰਡਤ ਦਾ ਮਨ ਬੇਈਮਾਨ ਹੋ ਗਿਆ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਇਸ ਕਰਕੇ ਮਨ ਬਦਲ ਗਿਆ। ਇਹਨੇ ਕੱਪੜੇ ਵਿੱਚ ਕੰਗਣ ਛੁਪਾਇਆ ਤੇ ਉਸ ਚੌਂਕ ਵਾਲਾ ਰਸਤਾ ਛੱਡ ਕੇ ਦੂਸਰੇ ਰਸਤੇ ਰਾਹੀਂ ਆਪਣੇ ਘਰ ਪਹੁੰਚ ਗਿਆ। ਤੇ ਘਰ ਜਾ ਕੇ ਜਦੋਂ ਪੰਡਤਾਣੀ ਨੂੰ ਦੱਸਿਆ ਕਿ ਇਹ ਬਹੁਤ ਸੋਹਣਾ ਕੰਗਣ ਹੈ, ਦਿਖਾਇਆ, ਪੰਡਤਾਣੀ ਨੇ ਕਿਹਾ, ਕਿਧਰੋਂ ਚੋਰੀ ਤੇ ਨਹੀਂ ਲਿਆਂਦਾ? ਅਸੀਂ ਤੇ ਗਰੀਬ ਪੰਡਤ ਸਾਰੀ ਜ਼ਿੰਦਗੀ ਗਰੀਬੀ ਨਾਲ ਜੂਝ ਰਹੇ ਹਾਂ, ਸਾਡੇ ਤੇ ਹਾੜੀ ਆਉਣ ਤੋਂ ਪਹਿਲਾਂ ਦਾਣੇ ਮੁੱਕ ਜਾਂਦੇ ਨੇ, ਤੇ ਤੈਨੂੰ ਅੱਜ ਇਹ ਕਿੱਥੋਂ ਇੰਨਾ ਵਧੀਆ, ਇੰਨਾ ਸੋਹਣਾ ਕੰਗਣ ਲੱਭ ਗਿਆ? ਆਖਣ ਲੱਗਿਆ, ਗੰਗਾ ਮਈਆ ਨੇ ਦਿੱਤਾ ਹੈ।
ਇਸ ਕਰਕੇ ਜਦੋਂ ਗੰਗਾ ਮਈਆ ਦਾ ਨਾਂ ਲਿਆ, ਪੰਡਤਾਣੀ ਵੀ ਖੁਸ਼ ਹੋ ਗਈ, ਪਰ ਘਰ ਦੇ ਵਿੱਚੋਂ ਬਰਕਤਾਂ ਜਾਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਬੇਈਮਾਨੀ ਕੀਤੀ ਸੀ। ਤੇ ਫਿਰ ਉਹ ਜਿਹੜਾ ਕੰਗਣ ਸੀ, ਕਿਉਂਕਿ ਬਿਲਕੁਲ ਸ਼ਾਰਟਕਟ ਕਰ ਰਿਹਾ, ਛੇਤੀ ਜਦੋਂ ਦਿਨ ਮਾੜੇ ਆ ਗਏ, ਉਹ ਕੰਗਣ ਰਾਜੇ ਨੂੰ ਵੇਚ ਦਿੱਤਾ। ਸੁਨਿਆਰ ਨੂੰ ਵੇਚਿਆ, ਸੁਨਿਆਰੇ ਨੇ ਰਾਜੇ ਨੂੰ ਵੇਚਿਆ। ਤੇ ਗੱਲ ਫਿਰ ਭੇਦ ਉਦੋਂ ਖੁੱਲ੍ਹਿਆ ਕਿ ਜਦੋਂ ਰਾਜੇ ਦੀ ਰਾਣੀ ਨੇ ਆਖਿਆ ਕਿ ਮੈਨੂੰ ਇਹਦੇ ਨਾਲ ਦਾ ਕੰਗਣ ਹੋਰ ਚਾਹੀਦਾ। ਪੜਚੋਲ ਕਰਨ ਤੋਂ ਪਤਾ ਲੱਗਿਆ ਕਿ ਇਹ ਕੰਗਣ ਗੰਗਾ ਰਾਮ ਪੰਡਤ ਦੇ ਘਰਦਿਆਂ ਨੇ ਵੇਚਿਆ। ਹੁਣ ਪੰਡਤ ਨੂੰ ਫੜ ਲਿਆ, ਫਸ ਗਿਆ ਕੜਿੱਕੀ ਵਿੱਚ ਪੰਡਤ। ਤੇ ਫਿਰ ਉਹ ਪਾਜ ਖੁੱਲ੍ਹਿਆ ਤੇ ਕਹਿਣ ਲੱਗਾ ਕਿ ਇਹ ਤੇ ਕੰਗਣ ਗੰਗਾ ਮਈਆ ਨੇ ਮੈਨੂੰ ਦਿੱਤਾ ਸੀ ਸਤਿਗੁਰੂ ਰਵਿਦਾਸ ਜੀ ਵਾਸਤੇ, ਤੇ ਜੇ ਕੰਗਣ ਦੂਸਰਾ ਲੈ ਸਕਦਾ ਤੇ ਰਵਿਦਾਸ ਹੀ ਲੈ ਸਕਦਾ। ਤੇ ਜਦੋਂ ਸਤਿਗੁਰੂ ਜੀ ਦੇ ਕੋਲ ਉਹੀ ਬਾਹਮਣ, ਭਾਵੇਂ ਉਹਨੇ ਬੇਈਮਾਨੀ ਕੀਤੀ ਸੀ ਪੰਡਤ ਨੇ, ਜਦੋਂ ਉਹੀ ਪੰਡਤ ਸਤਿਗੁਰੂ ਜੀ ਦੇ ਕੋਲ ਆਇਆ ਤੇ ਕਹਿਣ ਲੱਗਿਆ, ਹਜ਼ੂਰ, ਮੇਰੀ ਜਾਨ ਬਚਾਓ ਕਿ ਇਹ ਕੰਗਣ ਗੰਗਾ ਮਈਆ ਨੇ ਭੇਟਾ ਤੁਹਾਡੀ ਭੇਜੀ ਸੀ, ਪਰ ਮੇਰਾ ਮਨ ਬੇਈਮਾਨ ਹੋ ਗਿਆ, ਪਰ ਹੁਣ ਇੱਕ ਪਾਸੇ ਮੇਰੀ ਮੌਤ ਹੈ ਅਤੇ ਇੱਕ ਪਾਸੇ ਇਹ ਕੰਗਣ ਜੜਾਊ ਹੋਣਾ ਚਾਹੀਦਾ, ਜੋੜਾ ਹੋਣਾ ਚਾਹੀਦਾ। ਤੇ ਜਿਹੜੀ ਪੱਥਰੀ ਦੇ ਉੱਤੇ ਰੱਖ ਕੇ ਜੋੜੇ ਗੰਢ ਰਿਹਾ ਸੀ ਨਾ, ਤੇ ਕੋਲ ਉਹਦੇ ਪਾਣੀ ਪਿਆ ਹੁੰਦਾ। ਕਹਿੰਦਾ, ਪਾਣੀ ਵਿੱਚ ਵੇਖ ਇਹਦੇ ਨਾਲ ਦਾ ਕੰਗਣ। ਜਦੋਂ ਪਾਣੀ ਵਿੱਚ ਨਿਗਾਹ ਮਾਰੀ, ਦੂਸਰਾ ਕੰਗਣ ਕੱਢ ਦਿੱਤਾ। ਇਸ ਕਰਕੇ ਇਹ ਹੈ ਉਹਨਾਂ ਪ੍ਰੇਮ ਵਾਲਿਆਂ ਦੀ ਕਹਾਣੀ, ਇਹ ਹੈ ਉਹਨਾਂ ਪ੍ਰਭੂ ਦੇ ਪਿਆਰਿਆਂ ਦੀ ਗੱਲ, ਇਹ ਹੈ ਉਹਨਾਂ ਦਾਤਾਰ ਦੇ ਨਿਰਮਲੇ ਸਾਧੂ ਜਿਨ੍ਹਾਂ ਦਾ ਮਨ ਨਿਰਮਲ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਕਪਟ ਨਹੀਂ, ਜਿਨ੍ਹਾਂ ਦੇ ਹਿਰਦੇ ਵਿੱਚ ਪਾਪ ਨਹੀਂ, ਉਹ ਸਦਾ ਦੁਨੀਆ ਤੇ ਅਮਰ ਰਹਿੰਦੇ ਨੇ। ਇਸ ਕਰਕੇ ਆਓ ਗੁਰਬਾਣੀ ਨਾਲ ਜੁੜੀਏ ਜੀ।
ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ। ਮਾਥੈ ਛਤਰ ਧਰੈ। ਕਹਿ ਰਵਿਦਾਸ ਭਗਤ ਇਕ ਬਾਟੀ, ਅਬ ਏਕਾ ਸਿਉ ਕਹੀਐ, ਅਬ ਏਕਾ ਸਿਉ
ਕਹੀਐ।
ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂੰ ਸਹੀਐ, ਸੋ ਦੁਖ ਅਜਹੂੰ ਸਹੀਐ। ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ ਜਤਨ ਕਰੋ,
ਆਪਣੇ ਛੁਟਨ ਕੋ ਜਤਨ ਕਰੋ।
ਹਮ ਛੂਟੇ ਤੁਮ ਆਰਾਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, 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 ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ, ਹਮ ਪ੍ਰੇਮ ਬੰਧਨ ਤੁਮ ਬਾਂਧੇ।
ਇਸ ਤਰ੍ਹਾਂ ਮੇਰੇ ਸ਼ਹਿਨਸ਼ਾਹ ਨੇ ਇਸ ਦੁਨੀਆ ਨੂੰ ਤਾਰਨ ਦਾ ਯਤਨ ਕੀਤਾ। ਕੱਲ੍ਹ ਦੇ ਦੀਵਾਨ ਵਿੱਚ ਆਪਾਂ ਵਿਚਾਰਾਂਗੇ, ਕਿਉਂਕਿ ਸਾਡਾ ਸਮਾਂ ਬੜਾ ਸੀਮਤ ਹੈ। ਤੇ ਸੈਕਟਰੀ ਸਾਹਿਬ, ਹੈਂ? ਅਰਦਾਸ ਤੋਂ ਉਪਰੰਤ ਕੀਰਤਨ ਦਰਬਾਰ ਸ਼ੁਰੂ ਹੋਵੇਗਾ।
ਅਰਦਾਸ ਹਮਾਰੀ, ਜੀਉ ਪਿੰਡ ਸਭ
ਤੇਰਾ ਵਾਹਿਗੁਰੂ।
ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸਤਿਨਾਮ ਵਾਹਿਗੁਰੂ ਜੀ। ਅਰਦਾਸ ਬੇਨਤੀ, ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜੁਨ ਹਰਗੋਬਿੰਦ ਨੂੰ ਸਿਮਰੋ।